ਹਾਂਜੀ, ਕੀ ਨਾਂ ਹੈ ਤੁਹਾਡਾ?
ਸਕੁੰਤਲਾ ਦੇਵੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਪਿੰਡ ਭਨਵਾਲ।
ਅੱਛਾ, ਕੀ ਗੱਲ ਹੋਈ ਤੁਹਾਡੇ ਨਾਲ?
ਗੱਲ ਇਹ ਹੋਈ ਕਿ ਅਸੀਂ ਗਏ ਸੀ ਸਰਨੇ ਸਰਨਿਓਂ ਜਦੋਂ ਅਸੀਂ ਘਰਾਟ ਵਾਲੇ ਪਾਸੇ ਨੂੰ ਆਂਡ ਰਹੇ ਨਾ, ਤੇ ਪਿੱਛੋਂ ਦੋ, ਇੱਕ ਜਨਾਨੀ ਤੇ ਬੰਦਾ ਆਏ, ਮੁੰਡਾ ਜਵਾਨ, ਨੌਜਵਾਨ। ਉਹਨਾਂ ਆਂਦੇ ਸਾਡੇ ਅੱਗੇ ਸਕੂਟਰੀ ਦੇ ਅੱਗੇ ਆਪਣਾ ਮੋਟਰਸਾਈਕਲ ਲਾ ਦਿੱਤਾ। ਪਿੱਛੋਂ ਬੋਲਣ ਲੱਗਾ ਕਿ ਬਾਬਾ ਜੀ ਆਣ ਰਹੇ ਨੇ, ਉਹਨੇ ਤੁਹਾਨੂੰ ਕੱਪੜਾ ਦੇਣਾ, ਤੁਸੀਂ ਇੱਥੇ ਰੁਕੋ। ਸਾਨੂੰ ਉਹਨੇ ਜਿਉਂ ਗੱਲੇ ਪਾਇਆ, ਫਿਰ ਸਾਨੂੰ ਉਹਨਾਂ- ਜਿਹੜੇ ਬਾਬਾ ਉਹ ਬੰਦਾ, ਉਹ ਵੀ ਸਰਦਾਰ ਹਾ ਜੱਟ ਜਿਹਾ, ਸਾਡੇ ਲਾਗੇ ਜਿਹੜੇ ਪੁੱਜਿਆ, ਆਖਣ ਲੱਗਾ, ਬਿਠਾਓ ਇਹਨੇ ਗੀ, ਇਹਦੀਆਂ ਬਾਲੀਆਂ ਉਤਾਰੋ, ਜੋ ਇਹਦੇ ਕੋਲ ਸਮਾਨ ਹੈ ਇਹਦਾ ਕਢਾਓ। ਮੈਂ ਮੁੰਦਰੀ ਪਾਈ ਦੀ ਸੀ ਹੱਥ 'ਚ, ਉਹ ਵੀ ਖਲਾਈ। ਬਾਲੀਆਂ ਦੋਹਰੀਆਂ ਪਾਈ ਦੀਆਂ ਹਾਂ ਦੋ, ਉਹ ਵੀ ਖਲਾਈਆਂ ਦੋਹਰੀ ਦੋਹਰੀਆਂ। ਪੈਸਾ ਹਾ ਦੋ ਹਜ਼ਾਰ ਮੇਰੇ ਪਰਸ 'ਚ, ਉਹ ਵੀ ਕੱਢ ਲਿਆ। ਜੇ ਪੰਜਾਹ ਰੁਪਏ ਹੈ, ਪੰਜ ਰੁਪਏ ਹੈ, ਉਹ ਵੀ ਕੱਢ ਲਏ। ਨਾਲ ਮੇਰਾ ਪਤੀ ਹਾ। ਅਸੀਂ ਇਸ ਗੱਲ ਤੋਂ ਡਰਨ ਰਹੇ ਕਿ ਉਹਨੇ ਸਾਨੂੰ ਮਾਰ ਦੇਣਾ ਹੈ। ਸਾਨੂੰ ਪਤਾ ਨਹੀਂ ਲੱਗਿਆ, ਉਹਨੇ ਕਾਗਜ਼ ਵਿੱਚ ਬਾਲੀਆਂ ਸਭ ਕੁਛ ਸਮਾਨ ਪਵਾਈਏ ਤੇ ਰੁਮਾਲ ਦਿੱਤਾ ਚਿੱਟਾ ਵੀ ਇਹਦੇ ਵਿੱਚ ਟਿਕਾਓ। ਜਿੱਲੇ ਅਸੀਂ ਉਹਦੇ 'ਚ ਟਿਕਾਇਆ, ਸਾਨੂੰ ਨਹੀਂ ਪਤਾ ਲੱਗਿਆ ਉਹਨੇ ਸਾਡਾ ਅ, ਬਾਲੀਆਂ ਵਾਲਾ ਰੁਮਾਲ ਦਿੱਤਾ, ਉਹ ਇਹ ਵਿੱਚੋਂ ਰੁਮਾਲ ਚੋਂ ਇਹ ਨਿਕਲੀ ਆ ਭੰਗ।